ਕਿਸੇ ਜ਼ਮਾਨੇ 'ਚ ਇਹ ਹੁੰਦਾ ਸੀ ਕਿ ਜਦੋਂ ਕੋਈ ਕਹਿੰਦੇ ਸੀ ਕਿਸੇ ਨੂੰ ਕਿ ਤੇਰੇ ਨਾਲ ਜੇ ਜ਼ਿਆਦਤੀ ਹੋਈ ਤੇ ਮੈਂ ਹਾਈ ਕੋਰਟ ਜਾਊਂਗਾ, ਅੱਜ ਮੇਰਾ ਖਿਆਲ ਹੈ ਉਹ ਸਮਾਂ ਆ ਗਿਆ ਕਿ ਕੋਈ ਕਹਿ ਨਹੀਂ ਸਕਦਾ ਕਿ ਮੈਂ ਹਾਈ ਕੋਰਟ ਜਾਊਂਗਾ ਤੇ ਮੈਨੂੰ ਜਸਟਿਸ ਮਿਲ ਜਾਏਗਾ। ਜੇ ਆਪਾਂ ਕਹਿੰਦੇ ਹਾਂ ਕਿ ਜੀ ਪੰਜਾਬ ਦੇ ਵਿੱਚ ਇੰਨਾ ਦੁਖਾਂਤ ਸੀ, ਇੰਨਾ ਮਾੜਾ ਸਮਾਂ ਅਸੀਂ ਦੇਖਿਆ ਜਿੱਥੇ ਕਿ ਹਜ਼ਾਰਾਂ ਬੱਚਿਆਂ ਨੂੰ ਫੜ ਕੇ ਮਾਰ ਦਿੱਤਾ ਗਿਆ ਤੇ ਜਿਹੜੇ ਜ਼ਿੰਮੇਵਾਰ ਸੀ ਉਹਨਾਂ ਨੂੰ ਫਿਰ ਉਸ ਸਟੇਟ ਦਾ ਪੁਲਿਸ ਮੁਖੀ ਲਾਇਆ ਗਿਆ। ਜੇ ਬੰਦੇ ਕਿਸੇ ਨੇ ਕ੍ਰਾਈਮ ਕੀਤਾ ਜਾਂ ਜੇ ਕਿਸੇ ਨੇ ਕੋਈ ਅਫੈਂਸ ਕੀਤੀ ਹੈ ਤੇ he should be subjected to trial where he gets the fair chance to defend himself. ਤੁਸੀਂ ਉਹਨੂੰ ਐਨ ਐਸ ਏ ਲਾ ਕੇ ਭੇਜ ਦਿੰਦੇ ਹੋ, ਇੱਥੋਂ ਚੁੱਕ ਕੇ ਤੁਸੀਂ ਪਾ ਦਿੰਦੇ ਹੋ ਉਹਨੂੰ ਡਿਬਰੂਗੜ੍ਹ, ਜਿੱਥੇ ਕਿ ਉਹਦਾ ਇੱਕ ਪਰਿਵਾਰ ਦਾ ਬੰਦਾ ਮਿਲਣ ਜਾਣ ਵਾਸਤੇ ਵੀ ਨਹੀਂ ਜਾ ਸਕਦਾ ਤੇ ਮਿਲਣ ਜਾਣ ਦੀ ਪਰਮਿਸ਼ਨ ਵੀ ਨਹੀਂ ਮਿਲਦੀ ਉਹਨੂੰ ਤੁਸੀਂ। ਇਹ ਕਿੱਥੋਂ ਦਾ ਇਨਸਾਫ? ਕਿੰਨਾ ਘਾਣ ਹਿਊਮਨ ਰਾਈਟਸ ਦਾ ਪੰਜਾਬ ਵਿੱਚ ਹੋਇਆ ਇੱਕ ਦਹਾਕੇ ਦੇ ਵਿੱਚ, ਔਰ ਉਹ ਬੜਾ ਕੋਡੀਫਾਈਡ ਹੈ, ਉਹ ਕੋਈ ਇੱਕ ਇਮੈਜਿਨਰੀ ਨਹੀਂ ਹੈ, ਉਹ ਇੱਕ ਲਿਖਤ ਰੂਪ ਵਿੱਚ ਵੀ ਸਾਡੇ ਸਾਹਮਣੇ ਆਇਆ। ਅੱਜ ਤੋਂ ਪਚੱਤਰ ਸਾਲ ਪਹਿਲਾਂ ਉੱਨੀ ਸੌ ਅਠਤਾਲੀ ਦੇ ਵਿੱਚ। ਉਸ ਤੋਂ ਬਾਅਦ ਹਿਊਮਨ ਰਾਈਟਸ ਦੀ ਕੀ ਡਿਵੈਲਪਮੈਂਟ ਹੋਈ, ਅੱਜ ਆਪਾਂ ਕਿੱਥੇ ਖੜੇ ਹਾਂ ਤੇ ਇਸ ਤੋਂ ਅੱਗੇ ਆਪਾਂ ਕੀ ਕਰਨਾ, ਇਹ ਜਿਹੜੀ ਸੋਚ ਹੈ ਇਹਦਾ ਵਿਚਾਰ ਕਰਨ ਦੀ ਲੋੜ ਹੈ। ਆਪਾਂ ਇਸ ਇਸ ਮੁਲਕ ਦੇ ਇਸ ਪਾਰਟ 'ਚ ਬੈਠੇ ਹਾਂ, ਸ਼ਾਇਦ ਯੂਨੀਵਰਸਲ ਹਿਊਮਨ ਰਾਈਟ ਦੇ ਵਾਸਤੇ ਕਿਸੇ ਹੋਰ ਮੁਲਕ ਦੇ ਵਿੱਚ ਜਾਂ ਹੋਰ ਕੰਟਰੀ ਦੇ ਪਾਰਟ ਦੇ ਵਿੱਚ ਆਪਾਂ ਸ਼ਾਇਦ ਨਾ ਕੁਝ ਕਰ ਸਕੀਏ। ਜੇ ਸਾਡੀ ਕੋਈ ਕੰਟਰੀਬਿਊਸ਼ਨ ਹੋ ਸਕਦੀ ਹੈ ਤੇ ਸ਼ਾਇਦ ਹੋ ਸਕਦਾ ਹੈ ਕਿ ਇਸ ਪਾਰਟ, ਜਿਸ ਪਾਰਟ ਦੇ ਅਸੀਂ ਵਾਸੀ ਹਾਂ, ਉਹਦੇ ਵਿੱਚ ਜੇ ਕੋਈ ਹਿਊਮਨ ਰਾਈਟਸ ਦੀ ਵਾਇਲੇਸ਼ਨ ਜਾਂ ਉਹਦੇ ਵਿੱਚ ਆਪਾਂ ਜੇ ਕੋਈ ਕੰਟਰੀਬਿਊਟ ਕਰ ਸਕੀਏ ਤੇ ਉਹ ਜਿਹੜਾ ਨਾ ਇੱਕ ਸਾਡਾ ਮਿਸ਼ਨ ਹੋਣਾ ਚਾਹੀਦਾ ਮੇਰੇ ਵਿਚਾਰ ਨਾਲ। ਬਹੁਤ ਸਾਰਾ ਜ਼ਿਕਰ ਹੋਇਆ ਇੱਥੇ ਕਿ ਕਿਸ ਤਰ੍ਹਾਂ ਹਿਊਮਨ ਰਾਈਟ ਵਾਇਲੇਸ਼ਨ ਹੋਈਆਂ ਤੇ ਉਹਨਾਂ ਦੀ ਜਿਹੜੀ ਭਰਪਾਈ ਨਹੀਂ ਹੋ ਸਕੀ। ਬਿਲਕੁਲ ਸਹੀ ਗੱਲ ਹੈ। ਮੈਂ ਇਸ ਦਾ ਬਲੇਮ ਜਿਹੜਾ ਨਾ ਸੁਸਾਇਟੀ ਤੋਂ ਜ਼ਿਆਦਾ ਉਹ ਐਡਮਿਨਿਸਟ੍ਰੇਸ਼ਨ, ਗੌਰਮੈਂਟ, ਮੈਂ ਇਨਕਲੂਡਿੰਗ ਕੋਰਟਸ ਨੂੰ ਵੀ ਦਿੰਦਾ। ਮੈਂ ਜੁਡੀਸ਼ੀਅਲ ਪਾਰਟ ਦਾ ਸਿਸਟਮ ਰਿਹਾ। ਮੇਰੇ ਖਿਆਲ ਦੇ ਵਿੱਚ ਕੋਰਟਸ ਦਾ ਜਿਹੜਾ ਰੋਲ ਸੀ ਉਹ ਉਸ ਲੈਵਲ ਦਾ ਨਹੀਂ ਸੀ ਇਹਨਾਂ ਹਿਊਮਨ ਰਾਈਟਸ ਨੂੰ ਰੋਕਣ ਵਾਸਤੇ ਜਾਂ ਹਿਊਮਨ ਰਾਈਟ ਨੂੰ ਚੈੱਕ ਕਰਨ ਵਾਸਤੇ ਜਿਹੜਾ ਕਿ ਹੋਣਾ ਚਾਹੀਦਾ ਸੀ। ਜੇ ਉਹ ਹੁੰਦਾ ਤੇ ਹੋ ਸਕਦਾ ਸੀ ਜਿੰਨਾ ਘਾਣ ਹਿਊਮਨ ਰਾਈਟ ਦਾ ਇਸ ਪਾਰਟ, ਇਸ ਸੂਬੇ ਦੇ ਪਾਰਟ ਵਿੱਚ ਹੋਇਆ, ਸ਼ਾਇਦ ਉਹ ਨਾ ਹੁੰਦਾ।
ਮੈਂ ਦੋ ਕੁ ਐਗਜ਼ਾਮਪਲ ਤੁਹਾਡੇ ਸਾਹਮਣੇ ਪੇਸ਼ ਕਰਨਾ ਚਾਹੁੰਦਾ। ਬੈਂਸ ਸਾਹਿਬ ਇੱਥੇ ਬੈਠੇ ਨੇ। ਮੈਂ ਜਦੋਂ ਜੱਜ ਸੀ ਤੇ ਮੇਰੇ ਕੋਲ ਇੱਕ ਕੇਸ ਘੁੰਮਦਾ ਘੁਮਾਉਂਦਾ ਆ ਗਿਆ। ਉੱਨੀ ਸੌ ਪਚਾਨਵੇਂ ਦੇ ਵਿੱਚ ਕਿਸੇ ਨੇ ਕੇਸ ਫਾਈਲ ਕੀਤਾ। ਇੱਕ ਪੁਲਿਸ ਦਾ ਮੁਲਾਜ਼ਮ ਸੀ ਜਿਸ ਨੇ ਇੱਕ ਕਿਸੇ ਵਕੀਲ ਦੇ ਥਰੂ ਰਿਟ ਫਾਈਲ ਕੀਤੀ ਕਿ ਮੈਂ ਚਸ਼ਮਦੀਦ ਗਵਾਹ ਵਾਂ, ਆਹ ਸੱਤ ਬੰਦੇ ਐਫ ਆਈ ਆਰ ਦਾ ਨਾਂ ਦਿੱਤਾ ਉਹਨੇ ਕਿ ਇਹ ਬੰਦੇ ਜਿਹੜੇ ਸੀ ਇਹ ਮੇਰੇ ਸਾਹਮਣੇ ਇਹਨਾਂ ਨੂੰ ਲੈ ਕੇ ਜਾਂਦੀ ਸੀ ਪੁਲਿਸ, ਫਾਲਸ ਐਨਕਾਊਂਟਰ 'ਚ ਮਾਰ ਦਿੱਤਾ ਜਾਂਦਾ ਸੀ ਤੇ ਉਹਨਾਂ ਨੂੰ ਦਿਖਾਇਆ ਜਾਂਦਾ ਸੀ ਕਿ ਅਸੀਂ ਜਦੋਂ ਰਿਕਵਰੀ ਵਾਸਤੇ ਜਾ ਰਹੇ ਸੀ ਰਸਤੇ 'ਚ ਐਨਕਾਊਂਟਰ ਹੋਇਆ ਤੇ ਉਹ ਮਾਰੇ ਗਏ। ਮੇਰੀ ਐਲੀਵੇਸ਼ਨ ਤੋਂ ਬਾਅਦ ਉਹ ਕੇਸ ਕਈ ਸਾਲ ਉੱਥੇ ਪੈਂਦਾ ਰਿਹਾ। ਉਹ ਵਕੀਲ ਜਿਹੜਾ ਕੀਤਾ ਗਿਆ ਸੀ ਉਹਨੇ ਐਪਲੀਕੇਸ਼ਨ ਦੇ ਦਿੱਤੀ ਜੀ ਮੈਨੂੰ ਵਿਡਰਾਅ ਕਰਨ ਦਾ ਹੁਕਮ ਹੈ। ਇੱਕ ਜੱਜ ਸਾਹਿਬ ਚੰਗਾ ਕੀਤਾ ਉਹਨਾਂ ਨੇ, ਉਹਨਾਂ ਨੇ ਕਹਿ ਦਿੱਤਾ ਕਿ ਨਹੀਂ, ਇਹ ਇੱਕ ਪਬਲਿਕ ਇਸ਼ੂ ਹੈ, ਤੈਨੂੰ ਮੈਂ ਵਿਡਰਾਅ ਕਰਨ ਦੀ ਪਰਮਿਸ਼ਨ ਨਹੀਂ ਦਿੰਦਾ। ਉਹ ਕੇਸ ਵਿਡਰਾਅ ਨਹੀਂ ਹੋਇਆ। ਉਹ ਜਦੋਂ ਮੈਂ ਬੈਠਾ ਸੀ ਤੇ ਬੈਂਸ ਸਾਹਿਬ ਨੂੰ ਉਹਨਾਂ ਨੇ ਆ ਕੇ ਇੰਗੇਜ ਕੀਤਾ, ਮੈਨੂੰ ਯਾਦ ਹੈ ਬੈਂਸ ਸਾਹਿਬ ਨੇ ਇੱਕ ਐਪਲੀਕੇਸ਼ਨ ਫਾਈਲ ਕੀਤੀ ਜਿਹੜੀ ਮੇਰੇ ਕੋਲ ਲੱਗੀ, ਜਿਸ 'ਚ ਉਹਨਾਂ ਨੇ ਕਿਹਾ ਜੀ ਇਹ ਕੇਸ ਇੰਨੇ ਚਿਰਾਂ ਦਾ ਪਿਆ, ਇਹਦੀ ਸੁਣਵਾਈ ਹੋਣੀ ਚਾਹੀਦੀ ਹੈ। ਮੈਂ ਜਦੋਂ ਦੇਖਿਆ ਤੇ ਉਹ ਰਜਿਸਟਰੀ 'ਚ ਉਹਦੇ ਡੇਟ ਪਈ ਸੀ ਕੇਸ ਦੀ, ਤੇ ਉਹ ਕਈ ਸਾਲ ਉਹ ਡੇਟ ਪੈਣ ਤੋਂ ਬਾਅਦ ਉਹ ਲੱਗਿਆ ਹੀ ਨਹੀਂ ਹਾਈ ਕੋਰਟ ਵਿੱਚ। ਇਹ ਇੱਕ ਸਿਸਟਮ ਦਾ ਡਰਾਬੈਕ ਸੀ। ਇਹ ਕਦੇ ਹੋ ਸਕਦਾ ਹੈ ਕਿ ਇੱਕ ਜੱਜ ਨੇ ਡੇਟ ਪਾਈ ਹੋਵੇ ਤੇ ਰਜਿਸਟਰੀ ਉਹਨੂੰ ਕਈ ਸਾਲ ਲਿਸਟ ਹੀ ਨਾ ਕਰੇ। ਤੇ ਜਦੋਂ ਮੇਰੇ ਕੋਲ ਲੱਗਿਆ ਤੇ ਮੈਂ ਉਹਨੂੰ ਪਹਿਲਾਂ ਤਾਂ ਰਜਿਸਟਰੀ ਦੀ ਐਕਸਪਲੇਨੇਸ਼ਨ ਮੰਗੀ ਕਿ ਇੰਨੇ ਸਾਲ ਇਹਨੂੰ ਲਿਸਟ ਕਿਉਂ ਨਹੀਂ ਕੀਤਾ ਗਿਆ। ਮੈਨੂੰ ਪਤਾ ਸੀ ਕਿ ਜੇ ਮੈਂ ਇੱਧਰ ਨੂੰ ਪੈ ਗਿਆ ਤੇ ਗੱਲ ਨਹੀਂ ਹੋਣੀ, ਤੇ ਮੈਂ ਕਿਹਾ ਇਹਨੂੰ ਡੀਲਿਸਟ ਕਰਕੇ ਉਹਨੂੰ ਸੈਪਰੇਟਲੀ ਦੇਖਾਂਗੇ। ਤੇ ਬਹਿਸ ਵਾਸਤੇ ਮੈਂ ਬੈਂਸ ਸਾਹਿਬ ਨੂੰ ਰਿਕੁਐਸਟ ਕੀਤੀ। ਉਸ ਵੇਲੇ ਪੰਥਕ ਸਰਕਾਰ ਸੀ। ਜਦੋਂ ਮੇਰੇ ਕੋਲ ਆਏ ਤੇ ਮੈਂ ਉਹਨਾਂ ਨੂੰ ਕਿਹਾ ਜੀ ਕਿ ਇਹਨਾਂ ਦੀ ਪ੍ਰੇਅਰ ਇਹ ਹੈ ਕਿ ਇਹ ਪੰਜਾਬ ਪੁਲਿਸ ਇਹਨੂੰ ਫੇਅਰਲੀ ਇਨਵੈਸਟੀਗੇਟ ਨਹੀਂ ਕਰ ਸਕਦੀ ਇਸ ਐਨਕਾਊਂਟਰਸ ਨੂੰ, ਕਿ ਕਿਆ ਉਹ ਸੱਚ ਬੰਦੇ ਮਾਰੇ ਗਏ ਜਾਂ ਝੂਠੇ ਸੀ, ਇਸ ਕਰਕੇ ਇਸ ਨੂੰ ਸੀਬੀਆਈ ਨੂੰ ਦਿੱਤਾ ਜਾਵੇ। ਇਹ ਸੀ ਪ੍ਰੇਅਰ ਬੈਂਸ ਸਾਹਿਬ ਦੀ। ਮੈਂ ਉਹਨਾਂ ਨੂੰ ਗੌਰਮੈਂਟ ਨੂੰ ਬੁਲਾ ਕੇ ਪੁੱਛਿਆ ਵੀ ਤੁਸੀਂ ਪੰਥਕ ਸਰਕਾਰ ਹੋ, ਤੁਹਾਡਾ ਤੇ ਆਪ ਵੀ ਇਹ ਵਿਚਾਰ ਸੀ ਕਿ ਅਸੀਂ ਇਹੋ ਜਿਹੇ ਜਿਹੜੇ ਝੂਠੇ ਮੁਕਾਬਲੇ ਨੇ ਉਹਨਾਂ ਦੀ ਇਨਵੈਸਟੀਗੇਸ਼ਨ ਕਰਾਵਾਂਗੇ, ਤੁਹਾਨੂੰ ਕੋਈ ਇਤਰਾਜ਼ ਹੈ ਜੇ ਇਹਨੂੰ ਸੀਬੀਆਈ ਨੂੰ ਦੇ ਦਿੱਤਾ ਜਾਵੇ? ਗੌਰਮੈਂਟ ਨੇ ਅਪੋਜ਼ ਕੀਤਾ ਉਹਨੂੰ। ਉਹਨੂੰ ਕਿਹਾ ਗਿਆ ਜੀ ਨਹੀਂ, ਸੀਬੀਆਈ ਨੂੰ ਨਹੀਂ, ਅਸੀਂ ਆਪਣੀ ਪੁਲਿਸ ਤੋਂ ਇਨਵੈਸਟੀਗੇਸ਼ਨ ਕਰਾ ਦਿੰਦੇ ਹਾਂ। ਮੈਂ ਬੈਂਸ ਸਾਹਿਬ ਨੂੰ ਪੁੱਛਿਆ ਕਿ ਜੇ ਤੁਸੀਂ ਸੈਟੀਸਫਾਈਡ ਹੋ ਜੇ ਕਿਸੇ ਨੂੰ ਪੁਲਿਸ ਨੂੰ ਦਿੱਤਾ ਜਾਵੇ? ਇਹਨਾਂ ਨੇ ਕਿਹਾ ਜੀ ਨਹੀਂ, ਮੈਂ ਰਿਕੁਐਸਟ ਕਰਾਂਗਾ ਕਿ ਸੀਬੀਆਈ ਕੋਲ ਜਾਣਾ ਚਾਹੀਦਾ। ਇਹਨਾਂ ਨੇ ਆਪਣੀ ਬਹਿਸ ਕੀਤੀ, ਮੈਂ ਉਹਦੇ 'ਚ ਆਰਡਰ ਕਰ ਦਿੱਤਾ ਕਿ ਇਹ ਬਹਿ ਇਹ ਜਿਹੜਾ ਇਨਵੈਸਟੀਗੇਸ਼ਨ ਹੈ ਸੱਤ ਬੰਦਿਆਂ ਦੀ ਜਿਹੜੇ ਮਾਰੇ ਨੇ, ਐਫ ਆਈ ਆਰ ਦਾ ਨਾਂ ਸੀ, ਉਹ ਬੰਦੇ ਨੇ ਬਿਲਕੁਲ ਸਾਰੇ ਇਨਸੀਡੈਂਟ ਦੱਸੇ ਹੋਏ ਸੀ ਕਿਸ ਤਰ੍ਹਾਂ ਕਿਸ ਤਰ੍ਹਾਂ ਮਾਰਿਆ ਗਿਆ ਉਹਨਾਂ ਨੂੰ।
ਮੈਂ ਉਹ ਡਾਇਰੈਕਸ਼ਨ ਦਿੱਤੀ ਵੀ ਸੀਬੀਆਈ ਇਨਕੁਆਇਰ ਕਰੇ। ਇੱਕ ਸੁਪਰੀਮ ਕੋਰਟ ਦੀ ਜਜਮੈਂਟ ਸੀ, ਉਹਨੂੰ ਰਿਲਾਈ ਕਰਕੇ ਜਦੋਂ ਪੁਲਿਸ ਇਨਵੋਲਵਡ ਹੈ ਤੇ ਉਹਦੇ ਤੋਂ ਫੇਅਰ ਇਨਵੈਸਟੀਗੇਸ਼ਨ ਐਕਸਪੈਕਟਡ ਨਹੀਂ ਹੈ, ਤੇ ਇਸ ਕਰਕੇ ਇੰਡੀਪੈਂਡੈਂਟ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਕੁਝ ਦਿਨਾਂ ਬਾਅਦ ਮੇਰਾ ਫੈਸਲਾ ਉਹ ਡਿਵੀਜ਼ਨ ਬੈਂਚ ਨੇ ਸਟੇ ਕਰ ਦਿੱਤਾ ਔਰ ਉਹ ਡਿਵੀਜ਼ਨ ਬੈਂਚ ਨੇ ਮੁੜ ਕੇ ਮੇਰੇ ਮੇਰੇ ਰਿਟਾਇਰਮੈਂਟ ਤੋਂ ਬਾਅਦ ਉਹਦਾ ਫੈਸਲਾ ਬੈਂਸ ਸਾਹਿਬ ਨੇ ਬਹਿਸ ਕੀਤੀ ਤੇ ਕੀਤਾ ਤੇ ਮੇਰੇ ਖਿਲਾਫ ਸਟ੍ਰਿਕਚਰ ਵੀ ਪਾਸ ਕੀਤੇ। ਸਟ੍ਰਿਕਚਰ ਇਸ ਕਰਕੇ ਪਾਸ ਕੀਤੇ ਕਿ ਮੈਂ ਮੇਰਾ ਫੌਜ ਦਾ ਪਿਛੋਕੜ ਸੀ ਤੇ ਉਹਨਾਂ ਨੇ ਦੱਸਿਆ ਸੀ ਕਿ ਅਸੀਂ ਜਦੋਂ ਜਾ ਰਹੇ ਸੀ ਤੇ ਸਾਡਾ ਐਂਬੁਸ਼ ਹੋਇਆ, ਐਂਬੁਸ਼ ਦੇ ਵਿੱਚ ਗੋਲੀਆਂ ਚੱਲੀਆਂ ਤੇ ਮਾਰੇ ਗਏ। ਉਹ ਬੰਦਾ ਮਾਰਿਆ ਗਿਆ ਜਿਹੜਾ ਲੈ ਕੇ ਜਾ ਰਹੇ ਸੀ ਅਸੀਂ ਰਿਕਵਰੀ ਵਾਸਤੇ, ਤੇ ਬਾਕੀ ਕਿਸੇ ਨੂੰ ਕੁਝ ਨਹੀਂ ਹੋਇਆ। ਤਾਂ ਮੇਰੀ ਮੈਂ ਬੈਂਸ ਦਾ ਮੇਰਾ ਫੌਜ ਦਾ ਪਿਛੋਕੜ ਹੋਣ ਕੇ ਮੈਨੂੰ ਪਤਾ ਸੀ ਐਂਬੁਸ਼ ਕੀ ਹੁੰਦੀ ਹੈ। ਐਂਬੁਸ਼ ਇਜ਼ ਜਦੋਂ ਕੋਈ ਤੁਸੀਂ ਕਿਸੇ ਨੂੰ ਇੱਕ ਮਿੱਥੀ ਹੋਈ ਜਗ੍ਹਾ ਦੇ ਉੱਤੇ ਲੁੱਕ ਕੇ ਗੋਲੀ ਚਲਾਉਂਦੇ ਹੋ, ਉਹਨੂੰ ਐਂਬੁਸ਼ ਕਹਿੰਦੇ ਨੇ। ਤੇ ਮੈਂ ਉਹ ਲਿਖਿਆ ਕਿ ਐਂਬੁਸ਼ ਦੇ ਵਿੱਚ ਕੋਈ ਚਾਂਸ ਨਹੀਂ ਹੁੰਦਾ ਜਿੰਨੇ ਬੰਦੇ ਹੋਣ ਉਹ ਬਚ ਕੇ ਨਿਕਲ ਜਾਣ, ਤੇ ਉਹਦੇ ਚੋਂ ਇੱਕ ਹੀ ਬੰਦੇ ਨੂੰ ਗੋਲੀ ਵੱਜੀ, ਉਹ ਜਿਹੜਾ ਬੰਦਾ ਸੀ ਲੈ ਕੇ ਜਾ ਰਹੇ ਸੀ, ਤੇ ਪੁਲਿਸ ਵਾਲੇ ਨੂੰ ਕਿਸੇ ਨੂੰ ਝਰੀਟ ਵੀ ਨਹੀਂ ਆਈ। ਮੇਰੇ ਇਹ ਜੱਜਮੈਂਟ 'ਚ ਮੈਂ ਲਿਖਿਆ ਸੀ ਤੇ ਮੈਂ ਇਹ ਮੰਨਣ ਯੋਗ ਨਹੀਂ, ਇਸ ਕਰਕੇ ਇੰਡੀਪੈਂਡੈਂਟ ਇਨਵੈਸਟੀਗੇਸ਼ਨ ਹੋਣੀ ਚਾਹੀਦੀ। ਤੇ ਮੈਨੂੰ ਇਸ ਵੇਲੇ ਸੁਪਰੀਮ ਕੋਰਟ ਦੇ ਜੱਜ ਨੇ, ਕੁਝ ਦਿਨਾਂ 'ਚ ਉਹ ਵੀ ਰਿਟਾਇਰ ਹੋ ਰਹੇ, ਜਿਨ੍ਹਾਂ ਨੇ ਮੇਰੀ ਜੱਜਮੈਂਟ ਤੇ ਮੇਰੇ ਖਿਲਾਫ ਸਟ੍ਰਿਕਚਰ ਵੀ ਪਾਸ ਕੀਤੇ। ਉਹਨਾਂ ਨੇ ਕਿਹਾ ਜੀ ਕਿ ਆਪਣੀ ਪਰਸਨਲ ਨੌਲੇਜ ਇਹਨੇ ਇਨਕਲੂਡ ਕਰਤੀ ਜੱਜਮੈਂਟ ਦੇ ਵਿੱਚ। ਕਿਉਂ ਨਹੀਂ ਕਰ ਸਕਦਾ ਸੀ? ਮੈਂ ਕਰ ਸਕਦਾ ਸੀ ਜੇ ਮੈਨੂੰ ਕਿਸੇ ਗੱਲ ਦਾ ਪਰਸਨਲ ਪਤਾ ਹੈ। ਆਫਟਰ ਆਲ ਅਸੀਂ ਅਸਿਸਟੈਂਸ ਕੋਰਟ ਦੀ ਕਿਉਂ ਲੈਂਦੇ ਹਾਂ ਵਕੀਲਾਂ ਕੋਲੋਂ? ਇਸ ਕਰਕੇ ਕਿ ਪਤਾ ਲੱਗੇ ਵੀ ਸਾਨੂੰ ਕੀ ਪ੍ਰੋਪਰ ਅਸੀਂ ਜੱਜਮੈਂਟ ਦੇ ਸਕੀਏ। ਜੇ ਮੇਰੇ ਕੋਲ ਆਪਣੀ ਨੌਲੇਜ ਹੈਗੀ ਤੇ ਮੈਂ ਜ਼ਰੂਰ ਪਤਾ ਕਰ ਸਕਦਾ ਸੀ। ਇਹ ਸੀ ਸਾਡੇ ਕੋਰਟ ਦਾ ਉਹ ਸੱਤ ਬੰਦੇ, ਅੱਜ ਮੇਰੇ ਖਿਆਲ ਸੁਪਰੀਮ ਕੋਰਟ 'ਚ ਪੈਂਡਿੰਗ ਹੈ, ਅਜੇ ਤੱਕ ਫੈਸਲਾ ਨਹੀਂ ਹੋਇਆ ਉਸ ਜੱਜਮੈਂਟ ਦਾ। ਉਹ ਸੱਤ ਬੰਦੇ ਜਿਨ੍ਹਾਂ ਦੇ ਵਿੱਚ ਇੱਕ ਚਸ਼ਮਦੀਦ ਗਵਾਹ ਸੀ। ਇਹ ਸੀ ਸਾਡੇ ਕੋਰਟਸ ਦਾ ਰੋਲ। ਮੈਂ ਇਸ ਕਰਕੇ ਕਹਿੰਦਾ ਕਿ ਹਿਊਮਨ ਰਾਈਟ ਦੀ ਵਾਇਲੇਸ਼ਨ ਜਿਹੜੀ ਹੈ ਨਾ, ਉਹਦੇ ਵਿੱਚ ਸਿਰਫ ਸੁਸਾਇਟੀ ਦਾ ਹੀ ਨਹੀਂ, ਸਿਰਫ ਗਵਰਨਮੈਂਟ ਦਾ ਨਹੀਂ, ਐਡਮਿਨਿਸਟ੍ਰੇਸ਼ਨ ਦਾ ਨਹੀਂ, ਬਹੁਤ ਜਗ੍ਹਾ ਤੇ ਸਾਡੇ even courts we have failed in their duties. In fact constitutional court ਦੀ ਤਾਂ ਗੱਲ ਕੀ ਕਰਨੀ ਤੁਸੀਂ, ਥੱਲੇ ਕੋਰਟਸ ਦੇ ਵਿੱਚ ਤਾਂ ਸ਼ਾਇਦ ਮੇਰਾ ਖਿਆਲ ਨਹੀਂ ਕਿ ਜਸਟਿਸ ਦਾ ਜਿਹੜਾ ਸਿਸਟਮ ਹੈ ਨਾ, ਉਹ ਕਾਫੀ ਉਹਨੂੰ ਹੁਣ ਜ਼ਿਆਦਾ, ਮੈਂ ਕਹੂੰਗਾ ਕਿ ਉਹ ਕਾਫੀ ਠੇਸ ਲੱਗੀ ਹੋਈ ਹੈ ਉਹਨੂੰ ਮੈਨੂੰ ਜਸਟਿਸ ਲੈਣ ਵਾਸਤੇ। ਕਿਸੇ ਜ਼ਮਾਨੇ 'ਚ ਹੁੰਦਾ ਸੀ ਕਿ ਜਦੋਂ ਕੋਈ ਕਹਿੰਦੇ ਸੀ ਕਿਸੇ ਨੂੰ ਕਿ ਤੇਰੇ ਨਾਲ ਜੇ ਜਾਸਤੀ ਹੋਈ ਤੇ ਮੈਂ ਹਾਈ ਕੋਰਟ ਜਾਊਂਗਾ, ਅੱਜ ਮੇਰਾ ਖਿਆਲ ਹੈ ਉਹ ਸਮਾਂ ਆ ਗਿਆ ਕਿ ਕੋਈ ਕਹਿ ਨਹੀਂ ਸਕਦਾ ਕਿ ਮੈਂ ਹਾਈ ਕੋਰਟ ਜਾਊਂਗਾ ਤੇ ਮੈਨੂੰ ਜਸਟਿਸ ਮਿਲ ਜਾਏਗਾ। ਅੱਜ ਜ਼ਿਕਰ ਕੀਤਾ ਗਿਆ ਹੈ ਕਿ ਇੱਕ ਹਮੀਦ ਹੋਰਾਂ ਨੇ ਵੀ ਜ਼ਿਕਰ ਕੀਤਾ ਹੈ ਕਿ ਅਠਾਈ ਸਾਲ ਬਾਅਦ ਇੱਕ ਅੱਜ ਹਾਈ ਕੋਰਟ ਦਾ ਫੈਸਲਾ ਆਇਆ।
ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਇੱਕ ਬੰਦਾ ਫੇਕ ਐਨਕਾਊਂਟਰ 'ਚ ਮਾਰਿਆ ਗਿਆ ਤੇ ਉਹਦੀ ਵਾਈਫ ਨੇ ਪਟੀਸ਼ਨ ਪਾਈ ਸੀ ਹਾਈ ਕੋਰਟ ਦੇ ਵਿੱਚ। ਤੇ ਮੇਰੇ ਖਿਆਲ ਮੈਂ ਉਸ ਕੇਸ ਨੂੰ ਫੋਲੋ ਕਰ ਰਿਹਾ ਕਾਫੀ ਦੇਰ ਦਾ, ਤੇ ਕਈ ਮਹੀਨੇ, ਕਈ ਸਾਲ ਤਾਂ ਹਾਈ ਕੋਰਟ 'ਚ ਪੈਂਡਿੰਗ ਹੈ ਉਹ ਕੇਸ, ਔਰ ਉਹਦੇ 'ਚ ਕਈ ਗੌਰਮੈਂਟਾਂ ਨੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਿਹੜੇ ਬੰਦੇ ਇਨਵੋਲਵਡ ਸੀ, ਤੇ ਅਲਟੀਮੇਟਲੀ ਜਾ ਕੇ ਹੁਣ ਉਹਦੇ 'ਚ ਉਹਨਾਂ ਨੂੰ ਕਿਹਾ ਗਿਆ ਕਿ ਜੀ ਹਾਂ ਜੀ, ਉਹ ਝੂਠਾ ਐਨਕਾਊਂਟਰ ਸੀ ਤੇ ਕੇਸ ਰਜਿਸਟਰ ਹੋਇਆ। ਮਿਸਟਰ ਉਮਰਾ ਨੰਗਲ ਜਿਹੜੇ ਆਈ ਜੀ ਨੇ ਇਸ ਵੇਲੇ, ਉਹਨਾਂ ਦਾ ਪਿਛੋਕੜ ਕੀ ਹੈ? ਉਹ ਉਮਰਾ ਨੰਗਲ ਇੱਕ ਅਕਾਲੀ ਜਥੇਦਾਰ ਸਨ ਜਿਨ੍ਹਾਂ ਦੇ ਉਹ ਗ੍ਰੈਂਡਸਨ ਨੇ। ਉਹ ਅਕਾਲੀ ਦਲ ਦੇ ਮਿਨਿਸਟਰ ਵੀ ਰਹੇ, ਉਹ ਐਸਜੀਪੀਸੀ ਦੇ ਮੈਂਬਰ ਵੀ ਰਹੇ। ਉੱਥੋਂ ਉਹਨਾਂ ਦਾ ਪਰਿਵਾਰ ਜਿਹੜਾ ਕਿੱਥੇ ਪਹੁੰਚ ਗਿਆ, ਫਾਲਸ ਐਨਕਾਊਂਟਰ। ਉਹ ਮੇਨ ਅਕਿਊਜ਼ਡ ਨੇ ਬਹਿਬਲ ਕਲਾਂ ਬਰਗਾੜੀ ਵਿੱਚ ਵੀ, ਜਿਹੜਾ ਉੱਥੇ ਜਾਸਤੀ ਹੋਈ ਲੋਕਾਂ ਨਾਲ। ਫੋਰਚੂਨੇਟਲੀ ਔਰ ਅਨਫੋਰਚੂਨੇਟਲੀ ਉਹ ਜ਼ਿੰਮੇਵਾਰੀ ਮੈਨੂੰ ਮਿਲੀ ਕਿਸੇ ਤਰੀਕੇ ਨਾਲ। ਮੈਂ ਕੋਸ਼ਿਸ਼ ਕੀਤੀ ਕਿ ਉਹਦੇ ਵਿੱਚ ਜੋ ਕੁਝ ਵੀ ਸੱਚਾਈ ਹੈ ਉਹਨੂੰ ਸਾਹਮਣੇ ਲਿਆਂਦਾ ਜਾਵੇ, ਪਰ ਨਤੀਜਾ ਕੀ ਹੈ? ਕਿਸ ਗੌਰਮੈਂਟ ਨੇ ਟਾਈਮ ਤੇ ਉਹ ਇਨਸੀਡੈਂਟ ਹੋਇਆ, ਕਿਸ ਗੌਰਮੈਂਟ ਚੇਂਜ ਆਉਣ ਤੇ ਉਸ ਵੇਲੇ ਵੀ ਇੱਕ ਕਮਿਸ਼ਨ ਬਣਿਆ ਹਾਈ ਕੋਰਟ ਦੇ ਜੱਜ ਦਾ। ਮੈਨੂੰ ਬੜਾ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਉਸ ਹਾਈ ਕੋਰਟ ਦੇ ਜੱਜ ਨੂੰ ਜਦੋਂ ਰਿਪੋਰਟ ਲੈ ਕੇ ਗਿਆ, ਉੱਥੇ ਉਹਨੂੰ ਰਿਸੀਵ ਕਰਨ ਵਾਸਤੇ ਸੈਕਟਰੀਏਟ ਦੇ ਵਿੱਚ ਇੱਕ ਕਲਰਕ ਸੀ। ਇਹ ਸੀ ਮਹੱਤਤਾ ਉਸ ਕਮਿਸ਼ਨ ਦੀ, ਜਿਸ ਤੋਂ ਬਾਅਦ ਕਮਿਸ਼ਨ ਮੈਨੂੰ ਮਿਲਿਆ। ਮੈਂ ਕੋਸ਼ਿਸ਼ ਕੀਤੀ ਤੇ ਉਹਦਾ ਐਂਡ ਰਿਜ਼ਲਟ ਕੀ ਹੈ ਅੱਜ? ਐਂਡ ਰਿਜ਼ਲਟ ਹੈ we are back to square one. ਉਹ ਦੋ ਬੰਦੇ ਜਿਹੜੇ ਉੱਥੇ ਜਿਨ੍ਹਾਂ ਦਾ ਕਤਲ ਹੋਇਆ, ਮੈਂ ਕਹਾਂਗਾ ਇੱਕ ਬਿਲਕੁਲ ਉਹ ਉੱਥੇ ਬੜੇ ਸ਼ਾਂਤਮਈ ਤਰੀਕੇ ਨਾਲ ਬੈਠੇ ਪਾਠ ਕਰ ਰਹੇ ਸੀ, ਜਿਨ੍ਹਾਂ ਤੇ ਜਾ ਕੇ ਜਾਸਤੀ ਹੋਈ, ਔਰ ਉਹਨਾਂ ਤੇ ਜੇ ਜਿਹੜੀ ਮੈਡੀਕਲ ਐਵੀਡੈਂਸ ਹੈ ਉਹ ਸ਼ੋਅ ਕਰਦੀ ਹੈ ਕਿ ਉਹ ਬੈਠੇ ਸੀ ਜਦੋਂ ਉਹਨਾਂ ਨੂੰ ਗੋਲੀਆਂ ਵੱਜੀਆਂ, ਕਿ ਕਿਉਂਕਿ ਬੁਲਟ ਜਿਹੜਾ ਟਰੈਵਲ ਕੀਤਾ ਫਰੋਮ ਟੌਪ ਟੂ ਬਾਟਮ ਗਿਆ। ਗਰਗ ਸਾਹਿਬ ਬੈਠੇ ਨੇ, ਡਾਕਟਰ ਸਾਹਿਬ ਨੇ, ਜਾਣਦੇ ਹੋਣਗੇ, ਔਰ ਬੜਾ ਕਲੋਜ਼ ਰੇਂਜ ਤੋਂ ਸਾਰੀਆਂ ਗੋਲੀਆਂ ਚੱਲੀਆਂ। ਹੈਰਾਨੀ ਵਾਲੀ ਗੱਲ ਇਹ ਹੋਊਗੀ ਕਿ ਤੁਸੀਂ ਪੁਲਿਸ ਨੇ ਕਿਹਾ ਕਿ ਸਾਡੀ ਇੱਕ ਵੀ ਗੋਲੀ ਘੱਟ ਨਹੀਂ, ਵੀ ਅਕਾਊਂਟਡ ਫॉर, ਉੱਤੇ ਨੰਬਰ ਆਫ ਬੁਲਟ ਚੱਲੀਆਂ ਪਰ ਸਾਰੀਆਂ ਪੂਰੀਆਂ ਕਰਤੀਆਂ ਗਈਆਂ। ਕੋਈ ਰਾਈਫਲ ਨੂੰ ਫੋਰੈਂਸਿਕ ਵਾਸਤੇ ਭੇਜਿਆ ਨਹੀਂ ਗਿਆ ਕਿ ਦੇਖਿਆ ਜਾਵੇ ਵੀ ਕਿਹੜੇ ਚੋਂ ਗੋਲੀ ਚੱਲੀ ਹੈ। ਉਹ ਉਦੋਂ ਭੇਜਿਆ ਗਿਆ ਜਦੋਂ ਮੈਂ ਜਾ ਕੇ ਕਮਿਸ਼ਨ ਕਰ ਰਿਹਾ ਸੀ ਤੇ ਮੈਂ ਕਿਹਾ ਸੀ ਕਿੱਥੇ ਆ ਰਾਈਫਲ, ਦਿਖਾਓ ਕਿਹੜੀ ਕਿਹੜੀ ਗਈ, ਤੇ ਉਹਨਾਂ ਨੇ ਉਦੋਂ ਭੇਜੀਆਂ ਤੇ ਰਿਪੋਰਟਾਂ ਮੰਗੀਆਂ। ਇਹ ਕੌਣ ਜ਼ਿੰਮੇਵਾਰ ਹੈ? ਉਹ ਜਿਹੜੇ ਦੋ ਕਤਲ ਹੋਏ ਉੱਥੇ, ਉਹਨਾਂ ਦਾ ਜ਼ਿੰਮੇਵਾਰ ਕੌਣ ਹੈ?
ਜੇ ਜ਼ਿੰਮੇਵਾਰੀ ਆਪਾਂ ਉਦੋਂ ਮੁਕਰਰ ਕਰ ਦਿੰਦੇ, ਉਦੋਂ ਕਿਸੇ ਨੂੰ ਨਹੀਂ ਪਤਾ ਸੀ ਉੱਥੇ, ਕਿਹਨੂੰ ਨਹੀਂ ਪਤਾ, ਉੱਥੇ ਇੰਨੀ ਪੁਲਿਸ ਹਾਜ਼ਰ ਸੀ ਕਿ ਕਿਹਨੇ ਗੋਲੀ ਚਲਾਈ। ਅੱਜ ਤੱਕ ਇਹ ਨਹੀਂ ਨਾਮਜ਼ਦ ਹੋਇਆ ਕਿ ਉਹ ਗੋਲੀ ਕਿਹਨੇ ਚਲਾਈ। ਮੇਰੀ ਰਿਪੋਰਟ ਤੋਂ ਬਾਅਦ ਇੱਕ ਦਾਇਰੇ ਦੇ, ਸ਼ੱਕ ਦੇ ਦਾਇਰੇ ਜਿਹੜੇ ਚਾਰ ਬੰਦੇ ਹੁੰਦੇ ਸੀ, ਜਿਨ੍ਹਾਂ ਨੂੰ ਮੈਂ ਨਾਮ ਕੀਤਾ ਤੇ ਜਿਨ੍ਹਾਂ ਦੇ ਖਿਲਾਫ ਪਰਚਾ ਹੋਇਆ। ਫਿਰ ਸਭ ਤੋਂ ਜ਼ਿਆਦਾ ਰਿਲੀਫ ਉਹਨਾਂ ਨੂੰ ਕਿੱਥੋਂ ਮਿਲੀ? ਹਾਈ ਕੋਰਟ ਤੋਂ। ਹਾਈ ਕੋਰਟ ਦੇ ਵਿੱਚ ਪਹਿਲਾਂ ਤਾਂ ਜਿਹੜੀ ਮੇਰੀ ਕਮਿਸ਼ਨ ਦੀ ਰਿਪੋਰਟ ਹੈ, ਉਹ ਚੈਲੰਜ ਕੀਤੀ ਗਈ। ਉਹ ਸਮਹਾਓ ਚਲੋ ਉਹਦੇ ਤੇ ਕਾਫੀ ਬਹਿਸ ਬੂਸ ਤੋਂ ਬਾਅਦ ਉਹਨਾਂ ਨੇ ਕਿਹਾ ਜੀ ਨਹੀਂ, ਇਹਦੇ 'ਚ ਕੋਈ ਐਸੀ ਗੱਲ ਨਹੀਂ ਜਿਹਨੂੰ ਸੈਟ ਅਸਾਈਡ ਕੀਤਾ ਜਾਵੇ। ਫਿਰ accused one of the best counsel ਉਹਨਾਂ ਨੇ ਕੀਤੇ। ਬੈਂਸ ਸਾਹਿਬ ਨੂੰ ਮੌਕਾ ਵੀ ਮਿਲਿਆ ਥੋੜ੍ਹਾ ਜਿਹਾ ਡਿਫੈਂਡ ਕਰਨ ਦਾ ਕੰਪਲੇਨੈਂਟ ਵੱਲੋਂ। ਇਹਨਾਂ ਦੇ ਉੱਤੇ ਕਈ ਕਿੰਤੂ ਪਰੰਤੂ ਉੱਠੇ ਫਿਰ ਬਾਅਦ ਵਿੱਚ ਵੀ ਜੀ ਇਹ ਕਿੱਦਾਂ ਹੋ ਸਕਦੇ ਆ ਜੀ, ਇਹਨਾਂ ਨੂੰ ਗਵਰਨਮੈਂਟ ਕਾਉਂਸਲ ਨਹੀਂ ਲਾਇਆ ਜਾਂਦਾ, ਇਹ ਕੰਪਲੇਨੈਂਟ ਕਾਉਂਸਲ ਰਹੇ ਨੇ। ਕਈ ਗੱਲਾਂ ਮਤਲਬ ਇਹੋ ਜਿਹੀਆਂ ਜਿਹੜੀਆਂ ਕਿ ਮੈਂ ਮੈਨੂੰ ਪਰਸਨਲੀ ਨਹੀਂ ਪਤਾ, ਪਰ ਮੈਂ ਆਮ ਪੇਪਰ 'ਚ ਇਹਨੂੰ ਫੋਲੋ ਕਰਦਾ ਰਿਹਾ। ਔਰ ਉਹਨਾਂ ਨੂੰ ਰਿਲੀਫ ਮਿਲੀ। ਇੱਕ ਜੱਜ ਨੇ ਸਾਰੀ ਇਨਵੈਸਟੀਗੇਸ਼ਨ ਜਿਹੜੀ ਕੀਤੀ ਸੀ, ਸੈਟ ਅਸਾਈਡ ਕਰ ਦਿੱਤੀ। ਮੇਰੀ ਸਮਝ ਦੇ ਮੁਤਾਬਕ, ਮੈਂ ਜਿੰਨਾ ਮੈਂ ਕਾਨੂੰਨ ਪੜ੍ਹਿਆ ਜਾਂ ਜਿੰਨਾ ਕੁ ਮੈਂ ਜਾਣਦਾ, ਮੈਂ ਜ਼ਿਆਦਾ ਤੇ ਕਲੇਮ ਨਹੀਂ ਕਰਦਾ, ਕਦੀ ਇਨਵੈਸਟੀਗੇਸ਼ਨ ਸੈਟ ਅਸਾਈਡ ਨਹੀਂ ਹੁੰਦੀ। ਜੇ ਫਰਜ਼ ਕਰੋ ਇਨਵੈਸਟੀਗੇਸ਼ਨ 'ਚ ਬਾਇਸ ਹੈ, ਕੋਈ ਕਿਸੇ ਦਾ ਬਾਇਸ ਹੈ, ਪੁਲਿਸ ਅਫਸਰ ਦਾ ਬਾਇਸ ਹੈ ਜਾਂ ਇਨਵੈਸਟੀਗੇਸ਼ਨ ਬਾਇਸਡ ਹੈ, ਤੇ ਮੇਰੇ ਹਿਸਾਬ ਨਾਲ ਉਹਦਾ ਐਡਵਾਂਟੇਜ ਅਕਿਊਜ਼ ਨੂੰ ਲੈਣਾ ਚਾਹੀਦਾ ਕੋਰਟ ਦੇ ਵਿੱਚ, ਔਰ ਮਿਲਦਾ ਵੀ ਹੈ। ਉਹ ਜਾ ਕੇ ਕੋਰਟ ਨੂੰ, ਜਦੋਂ ਟ੍ਰਾਇਲ ਕੋਰਟ ਹੋਵੇ, ਉਦੋਂ ਸ਼ੋਅ ਕਰੇ ਉੱਥੇ ਜਾ ਕੇ ਜੀ ਇਹ ਇਨਵੈਸਟੀਗੇਸ਼ਨ ਜਿਹੜੀ ਪੁਲਿਸ ਅਫਸਰ ਨੇ ਕੀਤੀ ਹੈ, ਇਹ ਬਾਇਸ ਸੀ, ਇਸ ਕਰਕੇ ਇਹ ਜਿਹੜੀ ਹੈ ਮੇਰੀ ਜਿਹੜੀ ਹੈ ਇਨੋਸੈਂਸ ਬਣਦੀ ਹੈ। ਬਟ ਇੰਸਟੈਡ ਹਾਈ ਕੋਰਟ ਦੇ ਵਿੱਚ ਇਨਵੈਸਟੀਗੇਸ਼ਨ ਹੀ ਖਤਮ ਕਰਤੀ। ਰਿਜ਼ਲਟ ਕੀ ਹੋਇਆ ਕਿ ਉਹ ਕਈ ਸਾਲ ਕੇਸ ਪਿੱਛੇ ਪੈ ਗਿਆ ਤੇ ਅੱਜ ਵੀ ਜਿਹੜਾ ਕਿਸੇ ਪਹੁੰਚ ਨਹੀਂ ਰਿਹਾ ਕਿਸੇ ਨਤੀਜੇ ਤੇ। ਬੀਬੀ ਜੀ ਇੱਥੇ ਬੈਠੇ ਨੇ, ਉਹਨਾਂ ਨੇ ਇੱਕ ਜ਼ਿਕਰ ਕੀਤਾ ਉਹਨਾਂ ਦੀ ਬੇਟੀ ਦਾ, ਬੜਾ ਦੁਖਾਂਤ ਉਹਨਾਂ ਨੇ ਸਾਰਾ ਵਰਣਨ ਕੀਤਾ ਆਪਣਾ ਜਿਸ ਨਾਲ ਉਹਨਾਂ ਨਾਲ ਹੋਇਆ। ਮੇਰੇ ਹਿਸਾਬ ਨਾਲ ਜੇ ਕੋਈ ਗਵਰਨਮੈਂਟ ਜਾਂ ਐਡਮਿਨਿਸਟ੍ਰੇਸ਼ਨ ਜਾਂ ਪੁਲਿਸ ਜਸਟਿਸ ਨਹੀਂ ਦੇ ਰਹੀ ਸੀ ਉਹਨਾਂ ਨੂੰ, ਇੱਥੇ ਕੋਰਟ ਦਾ ਫਰਜ਼ ਬਣਦਾ ਸੀ ਉਹਨਾਂ ਨੂੰ ਜਸਟਿਸ ਦੇਵੇ। ਉਹ ਹਿਊਮਨ ਰਾਈਟ ਵਾਇਓਲੇਸ਼ਨ ਹੀ ਨਹੀਂ ਹੈ, ਇੱਕ ਬਹੁਤ ਵੱਡੀ ਇੱਕ ਪਰਸਨਲ ਇੰਡੀਵਿਜੂਅਲ ਵਾਇਓਲੇਸ਼ਨ ਵੀ ਹੈ ਉਹਨਾਂ ਦੇ ਇੱਕ ਪਰਿਵਾਰ ਦੀ ਇੱਕ ਯੰਗ ਬੇਟੀ ਜਿਹੜੀ ਜਿਹੜੀ ਇੰਨੀ ਹੋਣਹਾਰ ਸੀ, ਉਸ ਦੀ ਮੌਤ ਦਾ ਕੋਈ ਮੁੱਲ ਹੀ ਨਹੀਂ ਪਿਆ। ਕੌਣ ਜ਼ਿੰਮੇਵਾਰ ਹੈ? ਸੁਸਾਇਟੀ ਵੀ ਜ਼ਿੰਮੇਵਾਰ ਹੈ, ਐਡਮਿਨਿਸਟ੍ਰੇਸ਼ਨ ਵੀ ਜ਼ਿੰਮੇਵਾਰ ਹੈ, ਕੋਰਟ ਵੀ ਜ਼ਿੰਮੇਵਾਰ ਹੈ।
ਆਪਾਂ ਕੀ ਕੀਤਾ? ਜੇ ਆਪਾਂ ਕਹਿੰਦੇ ਕਿ ਜੀ ਪੰਜਾਬ ਦੇ ਵਿੱਚ ਇੰਨਾ ਦੁਖਾਂਤ ਸੀ, ਇੰਨਾ ਮਾੜਾ ਸਮਾਂ ਅਸੀਂ ਦੇਖਿਆ ਜਿੱਥੇ ਕਿ ਹਜ਼ਾਰਾਂ ਬੱਚਿਆਂ ਨੂੰ ਫੜ ਕੇ ਮਾਰ ਦਿੱਤਾ ਗਿਆ ਤੇ ਜਿਹੜੇ ਜ਼ਿੰਮੇਵਾਰ ਸੀ ਉਹਨਾਂ ਨੂੰ ਫਿਰ ਉਸ ਸਟੇਟ ਦਾ ਪੁਲਿਸ ਮੁਖੀ ਲਾਇਆ ਗਿਆ। ਜਿਹੜੇ ਸ਼ਰਾਬ ਪੀ ਕੇ ਇਹ ਕਲੇਮ ਕਰਦੇ ਸੀ ਕਿ ਦੋ ਹਜ਼ਾਰ ਮੁੰਡਾ ਮੈਂ ਮਾਰਿਆ ਜਾਂ ਦੋ ਸੌ ਮੁੰਡਾ ਮੈਂ ਮਾਰਿਆ, ਉਹਨਾਂ ਨੂੰ ਆਪਾਂ ਸਟੇਟ ਦਾ ਮੁਖੀ ਲਾਇਆ। ਮੈਂ ਇੱਥੇ ਕੋਈ ਪੋਲਿਟਿਕਸ ਦੀ ਗੱਲ ਨਹੀਂ ਕਰ ਰਿਹਾ, ਮੈਂ ਕੋਈ ਇੱਥੇ ਨਾ ਮੈਂ ਮੇਰਾ ਕੋਈ ਏਮ ਹੈ। ਹਿਊਮਨ ਰਾਈਟ ਵਾਇਲੇਸ਼ਨ ਮੈਂ ਸਮਝਦਾ ਜੇ ਕਿਸੇ ਨੇ ਬੰਦੇ ਨੇ ਕੋਈ ਅਫੈਂਸ ਕਮਿਟ ਕੀਤੀ ਹੈ ਤੇ he is entitled to a fair trial, fair trial ਹੋਣਾ ਚਾਹੀਦਾ ਉਹਦਾ। ਤੇ ਫੇਅਰ ਟਰਾਇਲ ਕਿੱਥੇ ਡਿਮਾਂਡ ਕਰਦਾ ਕਿ ਉਹਨੂੰ ਪਹਿਲਾਂ ਅਰੈਸਟ ਨਾ ਕਰ ਲਓ, ਫਿਰ ਉਹਦੀ ਬੇਲ ਨਾ ਕਰੋ, ਫਿਰ ਸਾਲੋਂ ਸਾਲ ਉਹਨੂੰ ਅੰਦਰ ਰੱਖੋ ਤੇ ਫਿਰ ਚਾਰ ਪੰਜ ਸਾਲ ਬਾਅਦ ਜਾ ਕੇ ਕਹਿ ਦਿਓ ਜੀ ਕਿ ਓਏ ਉਹ ਗਲਤੀ ਹੋ ਗਈ ਜੀ, ਇਹ ਤਾਂ ਇਨੋਸੈਂਟ ਹੈ, ਇਹਨੇ ਕੁਛ ਨਹੀਂ ਕੀਤਾ। ਫਿਰ ਉਹਦੀ ਹਿਊਮਨ ਰਾਈਟ ਵਾਇਲੇਸ਼ਨ ਨਹੀਂ ਹੈ? ਫਿਰ ਕੌਣ ਜ਼ਿੰਮੇਵਾਰ ਹੈ? ਮੇਰੇ ਹਿਸਾਬ ਨਾਲ ਕੋਰਟ ਜ਼ਿੰਮੇਵਾਰ ਹੈ। Why why can't we have a system where ਜੇ ਕਿਸੇ ਨੇ ਕੋਈ ਗੁਨਾਹ ਕੀਤਾ ਹੈ ਤੇ ਉਹਦੀ ਪ੍ਰਾਈਮਾ ਫੇਸ਼ੀ ਦੇਖ ਕੇ ਜੇ ਨੱਬੇ ਦਿਨ ਦੇ ਵਿੱਚ ਚਲਾਨ ਦੇਣਾ ਹੈ ਪੁਲਿਸ ਨੇ, ਨੱਬੇ ਦਿਨ ਤੋਂ ਬਾਅਦ ਜੇ ਚਲਾਨ ਹੋ ਗਿਆ ਤੇ ਉਹਦਾ ਟਰਾਇਲ ਹੋਣਾ ਹੈ ਤੇ ਉਹਦੀ ਬੇਲ ਹੋ ਜਾਣੀ ਚਾਹੀਦੀ ਹੈ। ਤੁਸੀਂ ਇੱਕ ਸੱਤ ਅੱਠ ਸਾਲ ਪੁਰਾਣਾ ਐਫ ਆਈ ਆਰ ਚੁੱਕਦੇ ਹੋ, ਕਿਸੇ ਪੋਲੀਟੀਕਲ ਲੀਡਰ ਨੂੰ ਤੁਸੀਂ ਅੰਦਰ ਕਰ ਦਿੰਦੇ ਹੋ ਔਰ ਉਸ ਕੇਸ ਦੇ ਵਿੱਚ ਅੰਦਰ ਕਰਦੇ ਹੋ ਜਿੱਥੇ ਸੁਪਰੀਮ ਕੋਰਟ ਨੂੰ ਰਿਲੀਫ ਮਿਲ ਚੁੱਕੀ ਹੈ। ਤੁਸੀਂ ਜਾ ਕੇ ਕਹਿੰਦੇ ਹੋ ਸਾਡਾ ਫਰਦਰ ਇਨਵੈਸਟੀਗੇਸ਼ਨ, ਤੇ ਕੌਣ ਵਾਇਲੇਟ ਕਰ ਰਿਹਾ ਕਿਸੇ ਦੇ ਹਿਊਮਨ ਰਾਈਟ? ਸਟੇਟ ਕਰ ਰਹੀ ਹੈ, ਪੁਲਿਸ ਕਰ ਰਹੀ ਹੈ। ਇੱਕ ਪੁਲਿਸ ਪਾਏ ਆਪਣਾ ਪਲਾਇਬਲ ਪੁਲਿਸ ਅਫਸਰ ਨੂੰ ਤੁਸੀਂ ਖੜਾ ਕਰਦੇ ਹੋ, ਉਹਦੇ ਕੋਲੋਂ ਜੋ ਮਰਜ਼ੀ ਕਰਵਾ ਲੈਂਦੇ ਹੋ ਤੁਸੀਂ। ਅਸੀਂ ਉਸ ਹਿਊਮਨ ਰਾਈਟ ਵਾਇਲੇਸ਼ਨ ਪਚੱਤਰ ਸਾਲ 'ਚ ਕਿੱਥੋਂ ਕਿੱਥੇ ਆ ਗਏ? ਇਸ ਇਸ ਸਟੇਟ, ਇਹ ਯੂਨੀਅਨ, ਇਹ ਆਪਣਾ ਸਾਡਾ one of the fundamental right ਜਾਂ ਸਾਡਾ ਹਿਊਮਨ ਰਾਈਟ ਹੈਗਾ ਕਿਸੇ ਆਪਣੀ ਮਰਜ਼ੀ ਦੀ ਗਵਰਨਮੈਂਟ ਚੁਣ ਸਕੇ। ਕਿਆ ਅਸੀਂ ਚੁਣ ਰਹੇ ਹਾਂ ਆਪਣੀ ਮਰਜ਼ੀ ਦੀ ਗਵਰਨਮੈਂਟ? ਅਸੀਂ ਜਦੋਂ ਪੈਸੇ ਲੈ ਕੇ ਵੋਟ ਪਾਉਂਦੇ ਹਾਂ, ਕੀ ਅਸੀਂ ਆਪਣੀ ਮਰਜ਼ੀ ਦੀ ਗਵਰਨਮੈਂਟ ਚੁਣਦੇ ਹਾਂ? ਉਹ ਫਿਰ ਸਾਡਾ ਨਤੀਜਾ ਕੀ ਹੈ? ਫਿਰ ਤੁਹਾਡੇ ਨਾਲ ਜੋ ਜਾਂ ਮੇਰੇ ਨਾਲ ਜੋ ਵਾਪਰ ਰਿਹਾ ਉਹ ਹੁੰਦਾ। ਫਿਰ ਹਿਊਮਨ ਰਾਈਟ ਦੀ ਅਸੀਂ ਕੀ ਗੱਲ ਕਰ ਸਕਦੇ ਹਾਂ ਜੇ ਹਿਊਮਨ ਰਾਈਟ ਦੇ ਆਪਾਂ ਸਗੋਂ ਮੇਰੇ ਵਿਚਾਰ ਨਾਲ ਪਚੱਤਰ ਸਾਲ ਤੋਂ ਆਪਾਂ ਡਿਟੀਰੀਏਟ ਹੋਏ ਹਾਂ ਹਿਊਮਨ ਰਾਈਟ ਵਾਇਲੇਸ਼ਨ ਦੇ ਵਿੱਚ ਜਾਂ ਉਹਨਾਂ ਦੀ ਪ੍ਰੋਟੈਕਸ਼ਨ ਵਾਸਤੇ ਕੀ ਕਰਨਾ ਚਾਹੀਦਾ ਅੱਗੇ। ਮੈਂ ਸ਼ੁਕਰਗੁਜ਼ਾਰ ਹਾਂ ਐਸੀ ਸੰਸਥਾ ਜਿੱਥੇ ਕਿ ਇਹਨਾਂ ਨੇ ਇੱਕ ਉਪਰਾਲਾ ਕੀਤਾ ਉਸ ਗੱਲ ਨੂੰ ਯਾਦ ਕਰਨ ਵਾਸਤੇ ਜਾਂ ਤੁਹਾਨੂੰ ਇੱਥੇ ਇਕੱਠਾ ਕੀਤਾ ਕਿ ਤੁਸੀਂ ਸੁਣ ਸਕੋ ਕਿ ਕੀ ਹਿਊਮਨ ਰਾਈਟ ਹੈ ਤੇ ਕੀ ਕਰਨਾ ਚਾਹੀਦਾ ਤੇ ਅੱਗੇ ਕੀ ਵਿਚਾਰ ਹੋਣਾ ਚਾਹੀਦਾ ਸਾਡਾ। ਮੈਨੂੰ ਮੌਕਾ ਦਿੱਤਾ ਕਿ ਮੈਂ ਆਪਣਾ ਕੁਝ ਜੋ ਮੇਰੀ ਤੁੱਛ ਬੁੱਧੀ ਹੈ, ਉਹਦੇ ਮੁਤਾਬਕ ਮੈਂ ਤੁਹਾਨੂੰ ਦੱਸ ਸਕਾਂ, ਸਾਨੂੰ ਬਹੁਤ ਕੁਝ ਕਰਨ ਦੀ ਲੋੜ ਹੈ। ਹਿਊਮਨ ਰਾਈਟ ਦੇ ਵਾਸਤੇ ਸਾਨੂੰ ਬਹੁਤ ਕੁਝ ਕਰਨ ਦੀ ਲੋੜ ਹੈ। ਇੱਕ ਚਾਰ ਪੰਜ ਤਰੀਕੇ ਜਿਹੜੇ ਨੇ, ਉਹ ਇਹੀ ਨੇ ਕਿ ਇਸ ਤਰ੍ਹਾਂ ਹੀ ਆਪਾਂ ਇੱਕ ਦੂਜੇ ਨੂੰ ਆਪਾਂ ਰਿਮਾਈਂਡ ਕਰਾਉਂਦੇ ਰਹੀਏ, ਆਪਾਂ ਯਾਦ ਕਰਾਉਂਦੇ ਰਹੀਏ। ਜਿੱਦਾਂ ਬੈਂਸ ਸਾਹਿਬ ਨੇ ਕਿਹਾ ਕਿ ਇਹ ਭੁੱਲਣ ਵਾਲੀ ਗੱਲ ਨਹੀਂ। ਜੇ ਅਸੀਂ ਬਾਰ-ਬਾਰ ਯਾਦ ਕਰਾਂਗੇ ਤੇ ਅਸੀਂ ਸਾਡੀ ਵੀ ਕੌਨਸ਼ੀਅਸ ਕਿਤੇ ਜਾਗੂਗੀ ਤੇ ਅਸੀਂ ਵੀ ਆਪਣਾ ਕੁਝ ਕੰਟਰੀਬਿਊਟ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਹਿਊਮਨ ਰਾਈਟ ਦੀ ਵਾਇਓਲੇਸ਼ਨ ਨੂੰ ਰੋਕਿਆ ਜਾ ਸਕੇ। ਪਬਲੀਕੇਸ਼ਨ ਬਹੁਤ ਡਟ ਕੇ ਸਾਨੂੰ ਪਬਲਿਸ਼ ਕਰਨਾ ਚਾਹੀਦਾ ਜਿੱਥੇ ਵੀ ਹਿਊਮਨ ਰਾਈਟ ਵਾਇਓਲੇਸ਼ਨ ਹੈ। ਬੈਂਸ ਸਾਹਿਬ ਵਰਗੇ ਬੰਦੇ ਅੱਗੇ ਆਉਣੇ ਚਾਹੀਦੇ ਨੇ, ਗਰਗ ਸਾਹਿਬ ਵਰਗੇ ਬੰਦੇ ਜਾਂ ਹੋਰ ਵੀ ਜਿਹੜੇ ਇੰਟੈਲੈਕਚੁਅਲ ਨੇ, ਕਿਤੇ ਵੀ ਹਿਊਮਨ ਰਾਈਟ ਵਾਇਓਲੇਸ਼ਨ ਹੁੰਦੀ ਹੈ, ਮਾਲੀ ਸਾਹਿਬ ਹੋਰੀ, ਮੈਂ ਦਰਖਾਸਤ ਕਰੂੰਗਾ, ਮੈਨੂੰ ਵੀ ਜੇ ਕੋਈ ਸੇਵਾ ਲਾਓਗੇ ਤਾਂ ਮੈਂ ਤਿਆਰ ਹਾਂ ਆਉਣ ਵਾਸਤੇ। ਆਪਾਂ ਜਾ ਕੇ ਉਹਨੂੰ ਇਨਵੈਸਟੀਗੇਟ ਕਰੀਏ, ਪਤਾ ਕਰੀਏ, ਫੈਕਟਸ ਇਕੱਠੇ ਕਰੀਏ ਤੇ ਫਿਰ ਉਹਨੂੰ ਪਰਸੂ ਕਰੀਏ ਕਿ ਇਹਨੂੰ ਕਿਸੇ ਨਤੀਜੇ ਤੱਕ ਲੈ ਕੇ ਜਾ ਸਕੀਏ। ਸੈਮੀਨਾਰ ਕਰਨਾ ਕੁਛ ਨਹੀਂ ਬਣਨਾ। ਆਪਣੇ ਵਿਚਾਰ ਇੱਕ ਦੂਜੇ ਦੇ ਆਪਣੇ ਦਿਲ ਦੀਆਂ ਭੜਾਸਾਂ ਕੱਢ ਕੇ ਆਪਾਂ ਇੱਥੇ ਖੜੇ ਹੋ ਜਾਵਾਂਗੇ, ਉਹਦਾ ਨਤੀਜਾ ਕੁਛ ਨਹੀਂ ਨਿਕਲਣਾ। ਨਤੀਜਾ ਨਿਕਲਣਾ ਜੇ ਪ੍ਰੈਕਟੀਕਲ ਕਰਾਂਗੇ ਆਪਾਂ ਕੋਈ। ਜਿਸ ਤਰ੍ਹਾਂ ਆਪਣੇ ਵੱਡੇ ਸਰਦਾਰ ਅਜੀਤ ਸਿੰਘ ਬੈਂਸ ਹੋਰਾਂ ਨੇ ਆਰਗੇਨਾਈਜੇਸ਼ਨ ਬਣਾਈ ਸੀ, ਉਹਨਾਂ ਨੇ ਬੜਾ ਕੰਮ ਕੀਤਾ। ਇਸ ਤਰ੍ਹਾਂ ਦੇ ਕੰਮ ਕਰਨ ਦੀ ਲੋੜ ਹੈ ਸਾਨੂੰ। ਇੱਕ ਸੰਸਥਾ, ਇਹ ਮੈਂ ਸਮਝਦਾ ਵਾਂ ਕਿ ਇਹ ਇੱਕ ਜਿਹੜੀ ਸੰਸਥਾ, ਪ੍ਰੈਜ਼ੈਂਟ ਸੰਸਥਾ ਹੈ, ਇਹਨਾਂ ਨੂੰ ਇੱਕ ਪਹਿਲ ਲੈਣੀ ਚਾਹੀਦੀ ਹੈ ਇਕੱਠੇ ਕਰਕੇ ਲੋਕਾਂ ਨੂੰ, ਗਰਗ ਸਾਹਿਬ ਵਰਗਿਆਂ ਨੂੰ, ਮਾਲੀ ਸਾਹਿਬ ਵਰਗਿਆਂ ਨੂੰ, ਬੈਂਸ ਸਾਹਿਬ, ਹੋਰ ਵੀ ਆਪਣਾ ਕਾਹਲੋਂ ਸਾਹਿਬ ਬੈਠੇ ਨੇ, ਹੋਰ ਵੀ ਹਰਮੀਤ ਹੋਰੀ ਬੈਠੇ ਨੇ, ਬੜੇ ਐਨਾਲਿਟਿਕ ਐਨਾਲਿਸਿਸ ਕਰਦੇ ਨੇ ਹਰ ਗੱਲ ਦਾ। ਤੇ ਸਾਨੂੰ ਲੋੜ ਹੈ ਆਪਾਂ ਇਹਨੂੰ ਕਰੀਏ। ਜਿੱਥੇ ਵੀ ਆਪਾਂ ਨੂੰ ਹਿਊਮਨ ਰਾਈਟ ਵਾਇਓਲੇਸ਼ਨ ਕਿਤੇ ਹੁੰਦੀ ਹੈ, ਉਹਨੂੰ ਆਪਾਂ ਉਹਦੇ ਫੈਕਟਸ ਇਕੱਠੇ ਕਰੀਏ, ਇਕੱਠੇ ਕਰਕੇ ਉਹਨੂੰ ਫਿਰ ਉਹਦਾ ਸਿੱਟੇ ਤੱਕ ਲੈ ਕੇ ਜਾਈਏ। ਜੇ ਕੋਰਟ ਜਾਣ ਦੀ ਲੋੜ ਹੈ, ਆਪਾਂ ਹਿਊਮਨ ਰਾਈਟ ਕਮਿਸ਼ਨ ਬਣਾਏ ਹੋਏ ਨੇ। ਮੈਂ ਨਹੀਂ ਸਮਝਦਾ ਕਿ ਹਿਊਮਨ ਰਾਈਟ ਕਮਿਸ਼ਨ ਜਿਹੜੇ ਨੇ ਉਹ ਵੀ ਕੋਈ ਆਪਣਾ ਰੋਲ ਇੱਦਾਂ ਬਾਖੂਬੀ ਨਿਭਾ ਰਹੇ ਨੇ। ਬੀਬਾ ਜੀ ਨੇ ਜਿਸ ਤਰ੍ਹਾਂ ਦੱਸਿਆ ਕਿ ਉਹਨਾਂ ਨੇ ਹਿਊਮਨ ਰਾਈਟ ਕਮਿਸ਼ਨ ਕੋਲ ਗਏ, ਕਹਿੰਦੇ ਅਸੀਂ ਕੁਝ ਨਹੀਂ ਕਰ ਸਕਦੇ। ਇਹ ਤਾਂ ਬੜਾ ਇੱਕ ਸਿੰਪਲ ਜਿਹਾ ਆਨਸਰ ਹੈ, ਕਿਉਂ ਨਹੀਂ ਕਰ ਸਕਦੇ? ਜੇ ਤੁਹਾਡੇ ਕੋਲ ਕੋਈ ਪਾਵਰ ਹੈ ਤਾਂ ਤੁਹਾਨੂੰ ਐਕਸਰਸਾਈਜ਼ ਕਰਨ ਦੀ ਲੋੜ ਹੈ। ਕੋਰਟ ਕੋਲ ਜਾਓ ਤੁਸੀਂ, ਕੋਰਟ ਕੋਰਟ ਕੋਲ ਇੰਨੀ ਪਾਵਰ ਹੈ, ਟੂ ਟੂ ਸਿਕਸ ਜਿਹੜਾ ਆਰਟੀਕਲ ਹੈ ਜਾਂ thirty two article of constitution ਜਿਹੜਾ ਹੈ, it is so wide, ਜਿੱਥੇ ਵੀ ਇਨਜਸਟਿਸ ਹੈ ਇਹ ਪਹੁੰਚ ਸਕਦਾ ਉੱਥੇ ਆਰਟੀਕਲ। ਪਰ ਹੈ ਕਿ ਤੁਹਾਡੇ ਮਾਦਾ ਹੋਣਾ ਚਾਹੀਦਾ ਤੁਹਾਡੇ ਉੱਤੇ ਪਹੁੰਚਣ ਦਾ। ਆਪਣਾ ਦੋ ਜੱਜਮੈਂਟ ਦਾ ਜ਼ਿਕਰ ਕਰਕੇ ਮੈਂ ਹੋਰ ਕੰਕਲੂਡ ਕਰੂੰਗਾ। ਅੱਜ ਦੇ ਕੇਸ ਦੇ ਵਿੱਚ ਇੱਕ ਜੱਜਮੈਂਟ ਹੈਗੀ ਆ ਕਿ ਪੁਲਿਸ ਦੇ ਜਿਹੜੇ ਪਰਸਨਲ ਰਾਈਟਸ ਨੇ, ਦੇ ਕੈਨੋਟ ਓਵਰਰਾਈਡ ਦੀ Right of a fair trial. ਅੱਜ ਦੀ ਜੱਜਮੈਂਟ ਹੈ, ਅੱਜ ਦੇ ਪੇਪਰ ਦੇ ਵਿੱਚ ਹੈ। ਪੁਲਿਸ ਦੇ ਕੋਲ ਡਾਟਾ ਸੀ ਮੋਬਾਈਲ ਦਾ, ਉਹ ਥੱਲੇ ਕੋਰਟ ਨੇ ਕਿਹਾ ਜੀ ਨਹੀਂ ਪ੍ਰੋਟੈਕਟ ਕਰ ਸਕਦੇ। ਹਾਈ ਕੋਰਟ ਨੇ ਅੱਜ ਕਿਹਾ, ਮੈਂ ਖੁਸ਼ ਹਾਂ ਇਸ ਗੱਲ ਤੇ ਕਿ ਉਹਨਾਂ ਨੇ ਕਿਹਾ ਕਿ ਨਹੀਂ, ਉਹਨੂੰ ਪ੍ਰੀਜ਼ਰਵ ਕਰੋ ਤਾਂ ਕਿ ਫੇਅਰ ਟਰਾਇਲ ਬੰਦੇ ਦਾ ਸਫਰ ਨਾ ਹੋਵੇ, ਕਿਉਂਕਿ ਉਹਦਾ ਜਿਹੜਾ ਪਰਸਨਲ ਰਾਈਟ ਹੈ, ਜਿਹੜਾ ਉਹਦਾ ਪੁਲਿਸ ਅਫਸਰ ਦਾ, ਉਹ ਤਰਜੀਹ ਨਹੀਂ ਦੇ ਸਕਦੇ ਤੁਸੀਂ ਆਪਣੇ ਉਹਦੇ ਫੇਅਰ ਟਰਾਇਲ ਤੇ। ਦੂਸਰੇ ਇੱਕ ਹੋਰ ਜੱਜਮੈਂਟ ਦੂਜੀ ਇਹ ਹੈ ਕਿ ਉਹ ਇੱਕ ਜੱਜ ਨੇ ਕਿਹਾ ਹੈ ਕਿ ਜੀ ਜਿਹੜਾ ਬੰਦਾ ਵਿਚਾਰਾ ਇੱਕ ਐਨ ਐਸ ਏ 'ਚ ਬੈਠਾ ਹੋਇਆ ਉੱਥੇ ਡਿਬਰੂਗੜ੍ਹ, ਉਹਨੇ ਪਟੀਸ਼ਨ ਪਾਈ ਸੀ ਕਿ ਮੇਰਾ ਮੈਨੂੰ ਟਰਾਇਲ ਵਾਸਤੇ ਲਿਆਂਦਾ ਜਾਵੇ ਇੱਥੇ ਅਜਨਾਲਾ ਜਿਹੜਾ ਕੇਸ ਸੀ। ਉਹਨੇ ਕਿਹਾ ਜੀ ਨਹੀਂ, ਜਿਹੜਾ ਬੰਦਾ ਪ੍ਰੀਵੈਂਟਿਵ ਡਿਟੈਂਸ਼ਨ 'ਚ ਹੈ ਉਹਦੇ ਫੰਡਾਮੈਂਟਲ ਰਾਈਟਸ ਜਿਹੜੇ ਨਾ ਉਹ ਪ੍ਰੈਫਰ ਨਹੀਂ ਕੀਤੇ ਜਾ ਸਕਦੇ। ਅਨਫੋਰਚੂਨੇਟ, ਫੰਡਾਮੈਂਟਲ ਰਾਈਟਸ ਕਦੀ ਕਿਸੇ ਦੇ ਐਕਸਟਿੰਗੁਇਸ਼ ਨਹੀਂ ਹੁੰਦੇ ਕਦੀ ਵੀ ਕਿਤੇ। ਔਰ ਮੈਨੂੰ ਬੜੇ ਹੀ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਨੈਸ਼ਨਲ ਸਿਕਿਉਰਿਟੀ ਐਕਟ ਜਾਂ ਜਿਹੜੇ ਹੋਰ ਵੀ ਐਸੇ ਐਕਟ ਨੇ ਜਿਹੜੇ ਜਿਨ੍ਹਾਂ ਦਾ ਜ਼ਿਕਰ ਇੱਥੇ ਕੀਤਾ ਗਿਆ, ਸ਼ਾਇਦ ਮਾਲੀ ਸਾਹਿਬ ਨੇ ਵੀ ਕੀਤਾ, ਉਹ ਇੱਕ ਮੈਂ ਸਮਝਦਾ ਇਹ ਐਨੈਕਟਮੈਂਟ ਜਿਹੜੀਆਂ ਨੇ ਵਾਇਓਲੇਸ਼ਨ ਆਫ ਹਿਊਮਨ ਰਾਈਟਸ ਨੇ। ਜੇ ਬੰਦੇ ਕਿਸੇ ਨੇ ਕ੍ਰਾਈਮ ਕੀਤਾ ਜਾਂ ਜੇ ਕਿਸੇ ਨੇ ਕੋਈ ਅਫੈਂਸ ਕੀਤੀ ਹੈ ਤੇ he should be subjected to trial where he gets the fair chance to defend himself. ਤੁਸੀਂ ਉਹਨੂੰ ਐਨਐਸਏ ਲਾ ਕੇ ਭੇਜ ਦਿੰਦੇ ਹੋ, ਇੱਥੋਂ ਚੁੱਕ ਕੇ ਤੁਸੀਂ ਪਾ ਦਿੰਦੇ ਹੋ ਉਹਨੂੰ ਡਿਬਰੂਗੜ੍ਹ, ਜਿੱਥੇ ਕਿ ਉਹਦਾ ਇੱਕ ਪਰਿਵਾਰ ਦਾ ਬੰਦਾ ਮਿਲਣ ਜਾਣ ਵਾਸਤੇ ਵੀ ਨਹੀਂ ਜਾ ਸਕਦਾ ਤੇ ਮਿਲਣ ਜਾਣ ਦੀ ਪਰਮਿਸ਼ਨ ਵੀ ਨਹੀਂ ਮਿਲਦੀ ਉਹਨੂੰ ਤੁਸੀਂ। ਇਹ ਕਿੱਥੋਂ ਦਾ ਇਨਸਾਫ ਹੈ? ਇਹ ਹਿਊਮਨ ਰਾਈਟ ਵਾਇਓਲੇਸ਼ਨ ਨਹੀਂ? ਮੈਂ ਸਮਝਦਾ ਇੱਕ ਸਭ ਤੋਂ ਵੱਡੀ ਹਿਊਮਨ ਰਾਈਟ ਵਾਇਓਲੇਸ਼ਨ ਇਹ ਹੈ ਕਿ ਇਹ ਸਟੇਟ ਵਾਇਓਲੇਟ ਕਰ ਰਹੀ ਹੈ with due process of law. ਇਹ ਡਿਊ ਪ੍ਰੋਸੈਸ ਆਫ ਲਾਅ ਨਹੀਂ ਹੈ, ਇਹ ਇੱਕ ਵਾਇਓਲੇਟਿਵ ਆਫ ਲਾਅ ਹੈ। ਇਹ ਡਿਊ ਪ੍ਰੋਸੈਸ ਲਾਅ, ਇਹ ਫੇਅਰ ਲਾਅ ਨਹੀਂ ਹੈ। ਫੇਅਰ ਲਾਅ ਉਹ ਹੈ ਜਿਹੜਾ ਇੱਕ ਇੱਕ ਹਰ ਇੱਕ ਆਦਮੀ ਨੂੰ, ਹਰ ਇੱਕ ਇਨਸਾਨ ਨੂੰ ਆਪਣੀ ਡਿਫੈਂਸ ਵਾਸਤੇ, ਆਪਣੇ ਕਹਿਣ ਵਾਸਤੇ। ਉਹਨਾਂ ਵਿਚਾਰਿਆਂ ਨੂੰ ਉਹ ਜਿਹੜੇ ਐਨਐਸਏ 'ਚ ਉੱਥੇ ਡਿਟੇਨ ਕੀਤੇ ਗਏ ਨੇ, ਮੇਰੇ ਹਿਸਾਬ ਨਾਲ ਇਹ ਐਨਐਸਏ ਦਾ ਕੋਈ ਕੇਸ ਬਣਦਾ ਹੀ ਨਹੀਂ। ਇਸ ਕਰਕੇ ਨਹੀਂ ਬਣਦਾ ਕਿ ਇਹ ਜਿਹੜੀ ਇੰਡੀਵਿਜੂਅਲ ਅਫੈਂਸ ਹੈ, ਉਹ ਉਹਦੇ ਵਾਸਤੇ ਐਨਐਸਏ ਨਹੀਂ ਲੱਗ ਸਕਦਾ। ਔਰ ਉਹਨਾਂ ਦੀ ਅਨਫੋਰਚੂਨੇਟ ਪਾਰਟ ਇਹ ਹੈ ਕਿ ਉਹਨਾਂ ਨੂੰ ਕੋਈ ਲੀਗਲ ਅਸਿਸਟੈਂਸ ਕਿਸੇ ਨੇ ਨਹੀਂ ਦਿੱਤੀ। ਮੈਨੂੰ ਜਦੋਂ ਪਤਾ ਲੱਗਿਆ ਸੀ, ਮੈਂ ਥੋੜ੍ਹੀ ਕੋਸ਼ਿਸ਼ ਕੀਤੀ, ਮੈਂ ਸ਼ੇਅਰ ਕਰ ਰਿਹਾ ਤੁਹਾਡੇ ਨਾਲ, ਮੈਂ ਐਸਜੀਪੀਸੀ ਨੂੰ ਵੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ। We wanted to help them. ਮੈਂ ਉਹਨਾਂ ਨੂੰ ਕਿਹਾ ਗਿਆ ਕਿ ਉਹਨਾਂ ਵਾਸਤੇ ਇੱਕ ਚੰਗੇ ਵਕੀਲ ਕਰੋ। ਉਹ ਐਨਐਸਏ ਉਹਨਾਂ ਦੀ ਡਿਟੈਂਸ਼ਨ ਰਹਿ ਨਹੀਂ ਸੀ ਸਕਦੀ। ਜੇ ਕੋਈ ਚੰਗਾ ਆਰ ਉਹਨਾਂ ਨੂੰ ਪ੍ਰੋਪਰ ਅਸਿਸਟੈਂਸ ਮਿਲਦੀ, ਇਹ ਐਨਐਸਏ ਡਿਟੈਂਸ਼ਨ ਅੱਜ ਤੱਕ ਕੁਐਸ਼ ਹੋ ਜਾਂਦੀ। ਇਹ ਮੈਂ ਇਹ ਨਜ਼ਰੀਆ ਦੇਣਾ ਹਿਊਮਨ ਰਾਈਟ ਵਾਇਲੇਸ਼ਨ ਨੂੰ। ਮੈਂ ਬਹੁਤ ਹੀ ਮਸ਼ਕੂਰ ਹਾਂ ਸਭ ਦਾ, ਗਰਗ ਸਾਹਿਬ ਦਾ, ਤੁਹਾਡਾ ਸਭ ਦਾ। ਅੱਜ ਤੁਹਾਡੇ ਵਿਚਾਰ ਸੁਣ ਕੇ ਮੇਰਾ ਹੋਰਾਈਜ਼ਨ ਵਾਈਡਰ ਹੋਇਆ ਹੈ।
ਮੈਂ ਕੁਝ ਸਿੱਖ ਕੇ ਜਾ ਰਿਹਾ ਇੱਥੋਂ ਦਾ ਇਸ ਤੇ ਕਿ ਮੈਂ ਜੋ ਸੈਂਟੀਮੈਂਟਲ ਹੋ ਕੇ ਤੁਹਾਡੇ ਨਾਲ ਆਪਣੇ ਸ਼ੇਅਰ ਕੀਤੇ ਨੇ ਵਿਊ, ਮੈਂ ਜੇ ਸਮਝਦਾ ਕਿ ਕੋਈ ਗੁਸਤਾਖੀ ਹੋਈ ਤਾਂ ਉਸ ਦੀ ਖਿਮਾ ਚਾਹੂੰਗਾ। ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।